ਦੇਖੋ, ਇਸ ਤਰ੍ਹਾਂ ਜਿਹੜਾ ਇੱਕ ਮਾਹੌਲ, ਜੰਗਨੁਮਾ ਮਾਹੌਲ ਜੇ ਕਹਿ ਸਕਦੇ ਹਾਂ ਕਿ ਬਣਾਇਆ ਜਾ ਰਿਹਾ ਹੈ। ਇੱਕ ਹਿਸਾਬ ਦੇ ਨਾਲ ਇਸ ਤਰ੍ਹਾਂ ਦਾ ਨੂਰੇ ਮਾਹੌਲ ਲੱਗਿਆ ਕਿ ਕਿਸੇ ਦੇਸ਼ ਦੇ ਨਾਲ ਜਾਂ ਕਿਸੇ ਸਟੇਟ ਦੀ ਆਪਸੀ ਜਿਹੜੀ ਜੰਗ ਲੱਗੀ ਹੋਈ ਹੈ ਜਾਂ ਫਿਰ ਕੋਈ ਮਾਹੌਲ ਹੀ ਵੱਖਰੇ ਤਰੀਕੇ ਦਾ ਜਿਹੜਾ ਇੱਥੇ ਬਣਾਇਆ ਜਾ ਰਿਹਾ ਹੈ। ਹਰਿਆਣਾ ਪ੍ਰਸ਼ਾਸਨ ਦੇ ਵੱਲੋਂ ਦੇਖੋ ਮਾਹੌਲ ਕਿਸ ਤਰ੍ਹਾਂ ਦਾ ਜਿਹੜਾ ਉਹ ਸਿਰਜਿਆ ਜਾ ਰਿਹਾ, ਕਿਸ ਤਰ੍ਹਾਂ ਦੇਸ਼ ਦੇ ਹੀ ਲੋਕਾਂ ਦੇ ਵੱਲ ਜਿਹੜੇ ਅੱਥਰੂ ਗੈਸ ਦੇ ਗੋਲੇ ਛੱਡੇ ਜਾ ਰਹੇ ਨੇ। ਭਾਰਤ ਦੇ ਕਿਸਾਨਾਂ ਦੇ ਵੱਲ ਅੱਥਰੂ ਗੈਸ ਦੇ ਗੋਲੇ ਛੱਡੇ ਜਾ ਰਹੇ ਨੇ। ਬਹੁਤ ਸਾਰੇ ਨੌਜਵਾਨ ਜਿਹੜਾ ਚੱਕ ਚੱਕ ਕੇ ਵੀ ਅੱਥਰੂ ਗੈਸ ਦੇ ਗੋਲੇ ਜਿਹੜੇ ਉਹ ਸਿੱਟ ਰਹੇ ਨੇ। ਹਾਲੇ ਵੀ ਪਹਿਲਾ ਟਰੈਕਟਰ ਜਿਹੜਾ ਉੱਥੇ
ਡਰਦੇ ਨਹੀਂ ਕਿਸੇ ਤੋਂ, ਕਿਸੇ ਤੋਂ ਨਹੀਂ ਡਰਦੇ, ਪਰਮਾਤਮਾ ਨਾਲ ਹੈ, ਡਰਦੇ ਨਹੀਂ ਕਿਸੇ ਤੋਂ, ਗੋਲੇ ਗੋਲੇ ਤੋਂ ਨਹੀਂ ਡਰਦੇ
ਮੌਜੂਦ ਨੇ। ਦੇਖੋ ਨੌਜਵਾਨਾਂ ਦੇ ਵਿੱਚ ਜਿਹੜਾ ਜੋਸ਼ ਹੈ, ਤਸਵੀਰਾਂ ਨੇ ਇਹ ਅੱਥਰੂ ਗੈਸ ਦੇ ਗੋਲਿਆਂ ਦੇ ਨਾਲ ਪਹਿਲਾ ਟਰੈਕਟਰ ਬਾਰ-ਬਾਰ ਜਿਹੜਾ ਦਿਖਣੋਂ ਨਜ਼ਰ ਆਉਣੋਂ ਹਟ ਜਾਂਦਾ। ਨੌਜਵਾਨ ਡੰਡਿਆਂ ਦੇ ਨਾਲ ਜਿਹੜੇ ਅੱਥਰੂ ਗੈਸ ਦੇ ਗੋਲੇ ਸਾਈਡ ਤੇ ਚੱਕ ਕੇ ਸੁੱਟ ਰਹੇ ਨੇ। ਦੇਖੋ ਵੱਡੀ ਸੰਖਿਆ ਦੇ ਵਿੱਚ ਅੱਥਰੂ ਗੈਸ ਦੇ ਗੋਲੇ ਛੱਡੇ ਜਾ ਰਹੇ ਨੇ। ਦੇਖੋ ਹੁਣ ਵੱਡੀ ਸੰਖਿਆ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਕਿ ਵੱਡੀ ਸੰਖਿਆ ਦੇ ਵਿੱਚ ਇੱਕੋ ਦਮ ਅੱਥਰੂ ਗੈਸ ਦੇ ਗੋਲੇ ਜਿਹੜੇ ਉਹ ਛੱਡੇ ਗਏ ਨੇ ਵੱਡੀ ਸੰਖਿਆ ਦੇ ਵਿੱਚ। ਖਨੌਰੀ ਬਾਰਡਰ ਦੀਆਂ ਇਹ ਤਸਵੀਰਾਂ ਨੇ। ਬੜਾ ਜੇ ਆਪਾਂ ਕਹਿ ਦਈਏ ਧੂੰਆਂ ਧਾਰ ਜਿਹੜਾ ਕੀਤਾ ਹੋਇਆ, ਆਲੇ ਦੁਆਲੇ ਖੇਤਾਂ ਦੇ ਤੱਕ ਜਿਹੜਾ ਧੂੰਆਂ ਇਹ ਪਹੁੰਚ ਚੁੱਕਿਆ ਹੈਗਾ। ਲੋਕਾਂ ਦੇ ਵਿੱਚ ਜੋਸ਼ ਬਰਕਰਾਰ ਹੈ। ਦੂਜਾ ਟਰੈਕਟਰ ਜਿਹੜਾ ਬਾਰਡਰ ਵੱਲ ਨੂੰ ਵਧਦਾ ਹੋਇਆ ਨਜ਼ਰ ਆ ਰਿਹਾ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋਗੇ। ਦੂਜਾ ਟਰੈਕਟਰ ਜਿਹੜਾ ਬਾਰਡਰ ਵੱਲ ਨੂੰ ਵਧਦਾ ਹੋਇਆ ਇਹ ਨਜ਼ਰ ਆ ਰਿਹਾ। ਪਾਣੀ ਦੀ ਟੈਂਕੀ ਕਿਸਾਨ ਲੈ ਕੇ ਪਹੁੰਚੇ, ਨਾਲ ਦੀ ਨਾਲ ਇੰਤਜ਼ਾਮ ਹੈ। ਦੇਖੋ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਤੁਹਾਡੇ ਨਾਲ। ਖਨੌਰੀ ਬਾਰਡਰ ਦੀਆਂ ਤਸਵੀਰਾਂ ਨੇ, ਜਿੱਥੇ ਭਾਰਤ ਸਰਕਾਰ ਆਪਾਂ ਕਹਿ ਸਕਦੇ ਹਾਂ ਕਿ ਆਪਣੇ ਦੇਸ਼ ਦੇ ਹੀ ਲੋਕਾਂ ਦੇ ਉੱਪਰ ਇੱਕ ਹਿਸਾਬ ਦੇ ਨਾਲ ਜ਼ੁਲਮ ਕਰਨ ਦੇ ਉੱਪਰ ਲੱਗੀ ਹੋਈ ਹੈ ਤਾਨਾਸ਼ਾਹੀ ਸਰਕਾਰ, ਜਿਹਨੂੰ ਆਪਾਂ ਕਹਿ ਸਕਦੇ ਹਾਂ ਤਾਨਾਸ਼ਾਹੀ ਸਰਕਾਰ ਦੇ ਵੱਲੋਂ ਜਿਹੜੀ ਆ ਉਹ ਕੀਤੀ ਜਾ ਰਹੀ ਹੈਗੀ। ਆਪਣੇ ਹੀ ਦੇਸ਼ ਦੇ ਲੋਕਾਂ ਦੇ ਉੱਪਰ ਜ਼ੁਲਮ ਜਿਹੜਾ ਕੀਤਾ ਜਾ ਰਿਹਾ ਸਰਕਾਰ ਦੇ ਵੱਲੋਂ। ਤਸਵੀਰਾਂ ਦੇਖੋ, ਇੱਕਦਮ ਵੱਡੀ ਸੰਖਿਆ ਦੇ ਵਿੱਚ ਅੱਥਰੂ ਗੈਸ ਦੇ ਗੋਲੇ ਜਿਹੜੇ ਦਾਗੇ ਜਾ ਰਹੇ, ਛੱਡੇ ਜਾ ਰਹੇ ਨੇ। ਮਾਹੌਲ ਜਿਹੜਾ ਕਾਫੀ ਤਣਾਅਪੂਰਨ ਹੁੰਦਾ ਹੋਇਆ ਨਜ਼ਰ ਆ ਰਿਹਾ ਤਸਵੀਰਾਂ ਦੇ ਵਿੱਚ। ਸੋ ਇਹ ਤਸਵੀਰਾਂ ਨੇ।
ਬੜਾ ਪਹਿਲਾਂ ਸੌਖੇ ਸਰਲ ਤਰੀਕੇ ਦੇ ਨਾਲ ਜਿਹੜਾ ਲੱਗਦਾ ਸੀ ਕਿ ਲੋਕ ਬਾਰਡਰ ਨੂੰ ਕ੍ਰਾਸ ਕਰ ਲੈਣ, ਪਰ ਇੱਥੇ ਹਾਲਾਤ ਜਿਹੜੇ ਕਾਫੀ ਵਿਗੜਦੇ ਹੋਏ ਨਜ਼ਰ ਆ ਰਹੇ ਨੇ। ਤੁਸੀਂ ਤਸਵੀਰਾਂ ਦੇ ਵਿੱਚ ਦੇਖੋ ਕਿ ਸਰੀਰ ਨੂੰ ਜਲਣ ਤੇ ਹੋਰ ਕਿਸਾਨ ਉਲਟੀਆਂ ਵਗੈਰਾ ਜਾਂ ਹੋਰ ਬਹੁਤ ਸਾਰੀ ਤਕਲੀਫ ਜਿਹੜੀ ਸਰੀਰ ਨੂੰ ਲੋਕਾਂ ਦੇ ਹੋ ਰਹੀ ਹੈਗੀ, ਇਸ ਚੀਜ਼ ਦੇ ਨਾਲ ਜਿਹੜਾ ਵੱਡਾ ਪ੍ਰਭਾਵ ਵੀ ਪਿਆ ਹੈਗਾ। ਕਾਫੀ ਅੱਖਾਂ ਦੇ ਵਿੱਚ ਜਲਨ ਹੋਣਾ, ਕਾਫੀ ਜਿਹੜਾ ਮੁਸ਼ਕਿਲਾਂ ਦਿੱਕਤਾਂ ਦਾ ਸਾਹਮਣਾ ਲੋਕਾਂ ਨੂੰ ਕਰਨਾ ਪੈ ਰਿਹਾ ਹੈਗਾ। ਸੋ ਇੱਕ ਵਾਰ ਫੇਰ ਤੋਂ ਲੋਕ ਅੱਗੇ ਵੱਲ ਨੂੰ ਵਧੇ ਨੇ। ਅੱਥਰੂ ਗੈਸ ਦੇ ਗੋਲੇ ਬਾਰ-ਬਾਰ ਦਾਗੇ ਜਾ ਰਹੇ ਨੇ। ਇੱਕ ਵੱਡੇ ਕਾਫਲੇ ਦੇ ਰੂਪ ਦੇ ਵਿੱਚ ਮੌਜੂਦ ਨੇ। ਤੁਸੀਂ ਤਸਵੀਰਾਂ ਵਿੱਚ ਦੇਖੋ, ਪਹਿਲਾ ਟਰੈਕਟਰ ਉੱਥੇ ਹੀ ਮੌਜੂਦ ਹੈ। ਸਿੱਧੂਪੁਰ ਯੂਨੀਅਨ ਦਾ ਇਹ ਜਿਹੜਾ ਕਾਫਲਾ ਖਨੌਰੀ ਬਾਰਡਰ ਦੇ ਉੱਪਰ ਮੌਜੂਦ ਹੈ।